ਟਰਾਂਸਪੋਰਟ ਦਾ ਟੈਂਡਰ, ਉਹਦੇ ਕੋਲ ਟਰੱਕ ਹੈ ਨਹੀਂ, ਜਿਹਦੇ ਕੋਲ ਲੇਬਰ ਦਾ ਟੈਂਡਰ, ਉਹਦੇ ਕੋਲ ਲੇਬਰ ਹੈ ਨਹੀਂ।
ਲੱਖਾਂ ਦੇ ਹਿਸਾਬ ਨਾਲ ਬੋਰੀਆਂ ਪਈਆਂ ਜੀ, ਔਰ ਲਿਫਟਿੰਗ ਦੇ ਕਰਕੇ ਮਾਲ ਚੁੱਕਣ ਨਾ ਕਰਨ ਤੇ ਸਾਰਾ ਮਾਲ ਗਿੱਲਾ ਹੋਇਆ।
ਜੇ ਸਵਾਈ ਤੇ ਲੋਡਿੰਗ ਆੜ੍ਹਤੀਏ ਨੂੰ ਦਿੱਤੀ ਹੈ, ਲਿਫਟਿੰਗ ਵੀ ਆੜ੍ਹਤੀਏ ਨੂੰ ਦਿੱਤੀ ਜਾਏ। ਬਾਈਲਾਜ਼ ਮੁਤਾਬਕ 72 ਘੰਟਿਆਂ ਤੋਂ ਬਾਅਦ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਸ਼ਾਰਟ ਦੇਣ ਦੇ। ਉਹਨਾਂ ਨੇ ਸਾਨੂੰ ਸ਼ਾਰਟਾਂ ਵੀ ਪਾਉਣੀਆਂ ਨੇ, ਸਾਡਾ ਮਾਲ ਵੀ ਘਟਾਉਣਾ। ਨਹੀਂ, ਖਰੀਦ ਏਜੰਸੀਆਂ ਨੇ ਤੇ ਖਰੀਦ ਪੂਰੀ ਕੀਤੀ ਹੈ ਜੀ। ਇਹ ਸਿਰਫ ਕੰਟਰੈਕਟਰ ਵੱਲੋਂ, ਜਿਹੜਾ ਉਹ ਲਿਫਟਿੰਗ ਦਾ ਠੇਕੇਦਾਰ ਆ ਟਰਾਂਸਪੋਰਟਰ ਦਾ, ਜਿਹਦੇ ਕੋਲ ਟਰਾਂਸਪੋਰਟ ਦਾ ਟੈਂਡਰ ਉਹਦੇ ਕੋਲ ਟਰੱਕ ਹੈ ਨਹੀਂ, ਜਿਹਦੇ ਕੋਲ ਲੇਬਰ ਦਾ ਟੈਂਡਰ ਉਹਦੇ ਕੋਲ ਲੇਬਰ ਹੈ ਨਹੀਂ, ਉਹਦੇ ਕਰਕੇ ਦਿੱਕਤ ਹੈ। ਤੇ ਬੜਾ ਸੋਹਣਾ ਸਰਕਾਰ ਨੇ ਕੀਤਾ ਸੀਗਾ, ਜਿਵੇਂ ਅੱਗੇ ਲੋਡਿੰਗ ਸੀਗੀ ਤੇ ਆਹ ਸੀਗੀ ਸਟਿਚਿੰਗ। ਜੇ ਸਵਾਈ ਤੇ ਲੋਡਿੰਗ ਆੜ੍ਹਤੀਏ ਨੂੰ ਦਿੱਤੀ ਹੈ, ਲਿਫਟਿੰਗ ਵੀ ਆੜ੍ਹਤੀਏ ਨੂੰ ਦਿੱਤੀ ਜਾਏ। ਅਸੀਂ ਆਪੋ ਆਪਣੀ ਦੁਕਾਨ ਦਾ ਮਾਲ ਜਿੰਨਾ ਹੈਗਾ, ਅਸੀਂ ਸਰਕਾਰ ਦੇ ਗੋਦਾਮਾਂ 'ਚ ਪਹੁੰਚਾ ਦਈਏ। ਸਰਕਾਰ ਦੀ ਕਣਕ ਖਰਾਬ ਹੋ ਰਹੀ ਹੈ। ਹੁਣ ਮੇਰੀ ਆਪਣੀ ਫਰਮ ਤੇ, ਮੇਰੀ ਦੁਕਾਨ ਤੇ ਅਜੇ ਤੱਕ ਇੱਕੋ ਟਰਾਲੀ 500 ਬੋਰੀ ਚੁੱਕੀ ਹੈ। ਸਾਰੀ ਮੇਰੀ ਜਿੰਨੀ ਪਰਚੇਜ ਹੋਈ, ਸਾਰੀ ਉੱਦਾਂ ਪਈ, ਉਹ ਸਾਰੀ ਭਿੱਜ ਗਈ, ਖਰਾਬ ਹੋਈ, ਉਹ ਮੈਨੂੰ ਸੁਕਾਉਣੀ ਪੈਣੀ, ਸਾਂਭਣੀ ਪੈਣੀ, ਜਦ ਕਿ ਮੰਡੀ ਬੋਰਡ ਦੇ ਅਕਾਰਡਿੰਗ ਟੂ ਲਾ, ਬਾਈਲਾਜ਼ ਮੁਤਾਬਕ 72 ਘੰਟਿਆਂ ਤੋਂ ਬਾਅਦ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਸ਼ਾਰਟ ਦੇਣ ਦੇ। ਉਹਨਾਂ ਨੇ ਸਾਨੂੰ ਸ਼ਾਰਟਾਂ ਵੀ ਪਾਉਣੀਆਂ ਨੇ, ਸਾਡਾ ਮਾਲ ਵੀ ਘਟਾਉਣਾ। ਤੁਸੀਂ ਕੰਟਰੈਕਟ ਪੁੱਛ ਲਓ ਏਜੰਸੀਆਂ ਨੂੰ ਜਾਂ ਕਿਸੇ ਆੜ੍ਹਤੀ ਨੂੰ ਪੁੱਛ ਲਓ। ਏਜੰਸੀਆਂ ਨੇ ਤਾਂ ਕੀ, ਜਦੋਂ ਸਰਕਾਰੀ ਨੂੰ ਉਹਨਾਂ ਕੀ ਬੋਲਣਾ, ਵਿਚਾਰਿਆਂ ਨੇ ਗੱਲ ਨਹੀਂ ਕਰਨੀ। ਏਜੰਸੀ ਦਾ ਕਸੂਰ ਨਹੀਂ, ਉਹਨਾਂ ਪਰਚੇਜ ਕੀਤੀ ਹੈ, ਉਹ ਸਟੋਰੇਜ ਪੁਆਇੰਟ ਤੋਂ ਉਹਨਾਂ ਸਟੋਰ ਕਰਨੀ ਹੈ। ਇਹ ਟਰਾਂਸਪੋਰਟਰ ਨੇ ਮੰਡੀ ਦੇ ਵਿੱਚੋਂ ਮਾਲ ਚੁੱਕ ਕੇ ਤੇ ਉੱਥੇ ਸਟੋਰੇਜ ਪੁਆਇੰਟ ਤੇ ਪਹੁੰਚਾਉਣਾ ਹੈ ਗੋਡਾਊਨ ਵਿੱਚ, ਉਹ ਨਹੀਂ ਪਹੁੰਚਾ ਰਿਹਾ, ਉਹਦੇ ਕੋਲ ਟਰੱਕ ਹੀ ਕੋਈ ਨਹੀਂ।
ਨਹੀਂ, ਠੇਕਾ ਦੇਣ ਲੱਗਿਆ ਵੇਖਿਆ ਨਹੀਂ ਹੈਗਾ ਡੀਐਫਐਸਸੀ ਨੇ ਜਾਂ ਕਿਸੇ ਹੋਰ ਅਧਿਕਾਰੀ ਨੇ ਵੀ ਇਹਨੂੰ ਠੇਕਾ?
ਇਹਦੇ ਬਾਰੇ ਤੂੰ ਦੱਸ ਸਕਦੇ ਨੇ ਕੀ ਵੇਖਿਆ। ਉਹ ਤੇ ਕਰਦੇ ਕੀ ਨੇ, ਜਦੋਂ ਟੈਂਡਰ ਲੈਂਦੇ ਨੇ, ਝੂਠੀਆਂ ਆਰਸੀਆਂ ਲੈਂਦੇ ਨੇ। ਇੱਥੋਂ 100 ਆਰਸੀ ਇਕੱਠੀ ਕੀਤੀ ਤੇ ਮੈਂ ਗੁਰਦਾਸਪੁਰ ਵਿਖਾ ਦਿੱਤੀ, ਮੈਂ ਇੰਨਾ ਟੈਂਡਰ ਲਿਆ, ਮੇਰੇ ਕੋਲ 100 ਟਰੱਕ ਹੈਗਾ ਜੀ। ਇਹੋ ਬਟਾਲੇ ਆਰਸੀਆਂ ਲਾ ਦਿੱਤੀਆਂ, ਇਹੋ ਆਰਸੀਆਂ ਚੁੱਕ ਕੇ ਪਠਾਨਕੋਟ ਲਾ ਦਿੱਤੀਆਂ, ਇਹੋ ਆਰਸੀਆਂ ਚੁੱਕ ਕੇ ਅੰਮ੍ਰਿਤਸਰ ਲਾ ਦਿੱਤੀਆਂ। ਅੰਮ੍ਰਿਤਸਰ ਠੇਕੇਦਾਰ ਨੇ ਉਹ ਟਰੱਕ ਗਿਣੇ ਗਏ, ਬਟਾਲੇ ਵੀ ਗਿਣੇ ਗਏ, ਪਠਾਨਕੋਟ ਵੀ ਗਿਣੇ ਗਏ, ਗੁਰਦਾਸਪੁਰ ਵੀ ਗਿਣੇ ਗਏ, ਹੁਸ਼ਿਆਰਪੁਰ ਵੀ ਗਿਣੇ ਗਏ। ਟਰੱਕ ਉਹੀ 100 ਆ, ਪੰਜੀ ਸੱਤੀ ਥਾਈਂ ਗਿਣਿਆ ਗਿਆ। ਇਹਦੇ ਕੋਲ ਸਿਰਫ ਦੋ ਟਰੱਕ ਲੱਗੇ ਨੇ ਗੁਰਦਾਸਪੁਰ ਮੰਡੀ 'ਚ, ਕਿੱਥੋਂ ਮਾਲ ਲਿਫਟ ਕਰ ਲੈਣਗੇ? ਮੇਰੀ ਇੱਕ ਬੋਰੀ ਨਹੀਂ ਲਿਫਟਿੰਗ ਹੋਈ।
ਲਿਫਟਿੰਗ ਨਾ ਹੋਣ ਕਰਕੇ ਸਾਰਾ ਦਿੱਕਤ ਆਈ।
ਲਿਫਟਿੰਗ ਨਾ ਹੋਣ ਕਰਕੇ ਮਾਲ ਖਰਾਬ ਹੋਇਆ। ਹੁਣ ਇਹ ਸਾਨੂੰ ਸ਼ਾਰਟ ਪਾਉਣ ਨੂੰ ਕੋਸ਼ਿਸ਼ ਕਰਨ, ਡੀਸੀ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ ਗਿਆ, ਲਿਖਤੀ ਦਿੱਤਾ ਗਿਆ ਨੰਬਰ, ਦਰਖਾਸਤ ਜਿਹੜੀ ਐਪਲੀਕੇਸ਼ਨ ਦੇ ਕੇ, ਦੋ ਤਿੰਨ ਵਾਰੀ ਦਰਖਾਸਤਾਂ ਦੇ ਕੇ ਨੰਬਰ ਲਵਾ ਕੇ ਅਸੀਂ ਰੱਖਿਆ। ਕੱਲ੍ਹ ਨੂੰ ਸਾਡੇ ਨੂੰ ਕੋਈ ਸ਼ਾਰਟ ਪਾਉਂਦੇ, ਕੋਈ ਨੁਕਸਾਨ ਕਰਦੇ ਨੇ, ਉਹ ਸਾਰੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਈ।
ਮੇਨ ਜੀ ਆ ਲਿਫਟਿੰਗ ਨਹੀਂ ਜਿਹੜੀ ਹੋਣ ਡਈ ਐ, ਇਹ ਸਿਆਪਾ ਨਹੀਂ ਸੀ ਪੈਣਾ। ਜੇ ਅਗਰ ਲਿਫਟਿੰਗ ਮੌਕੇ ਸਿਰ ਹੋ ਜਾਂਦੀ, ਮਾਲ ਚੁੱਕ ਜਾਂਦਾ, ਤੇ ਫਿਰ ਇਹ ਇੰਨਾ ਮਾਲ ਜਿਹੜਾ ਗਿੱਲਾ ਹੋ ਗਿਆ ਆ ਤੇ ਮੌਕੇ ਤੇ ਚੁੱਕਿਆ ਨਹੀਂ ਗਿਆ, ਸਾਰਾ ਮਾਲ ਖਰਾਬ ਹੋ ਗਿਆ, ਲੇਬਰ ਦਾ ਡਬਲ ਕੰਮ ਪੈਣ ਡਿਆ। ਇਹ ਤੁਸੀਂ ਆਪ ਹੀ ਦੇਖ ਲਓ ਕੀ ਬਣਨ ਡਿਆ, ਪਾਣੀ ਕਿੰਨਾ ਕਿੰਨਾ ਖਲੋਤਾ ਦਾ ਜੇ। ਤੇ ਸਾਰੇ ਬੰਨੇ ਵੇਖ ਲਓ ਝਾਤੀ ਮਾਰ ਕੇ, ਸਾਰੀ ਜਿੰਨੀ ਮੰਡੀ 'ਚ ਮਾਲ ਆ ਸਾਰਾ ਗਿੱਲਾ ਹੋ ਗਿਆ।
ਨਹੀਂ, ਉਹ ਬੋਰੀਆਂ ਹੋਣਗੀਆਂ।
ਲੱਖਾਂ ਦੇ ਹਿਸਾਬ ਨਾਲ ਬੋਰੀਆਂ ਪਈਆਂ ਜੀ। ਔਰ ਲਿਫਟਿੰਗ ਦੇ ਕਰਕੇ ਮਾਲ ਚੁੱਕਣ ਨਾ ਕਰਨ ਤੇ ਸਾਰਾ ਮਾਲ ਗਿੱਲਾ ਹੋਇਆ ਤੇ ਮਾਲ ਚੁਕੋਇਆ ਨਹੀਂ ਆ ਤੇ ਬਹੁਤੀ ਅਗਰ ਮਾਲ ਟਾਈਮ ਸਿਰ ਚੁਕਵਾ ਜਾਂਦਾ ਤੇ ਇਹ ਕੰਮ ਹੋਣਾ ਨਹੀਂ ਸੀ। ਇਹ ਆ ਵੀ ਹੁਣ ਡਬਲ ਲੇਬਰ ਪੈਂਦੀ ਪਈ ਆ ਤੇ ਡਬਲ ਖਰਚੇ ਪੈਣ ਡੇ। ਜੇ ਅਗਰ ਟਾਈਮ ਸਿਰ ਮਾਲ ਚੁਕਾ, ਹੁਣ ਇੱਕ ਦੋ ਧੁੱਪ ਲੱਗੀ ਕੋਈ ਫੇਰ ਮਲ ਜਾਣਾ, ਗੱਡੀਆਂ ਟਾਈਮ ਸਿਰ ਆ ਨਹੀਂ ਡਈਆਂ, ਮਾਲ ਪਿੱਛੋਂ ਲੱਥਣ ਨਹੀਂ ਡਿਆ, ਲੇਬਰਾਂ ਦਾ ਪ੍ਰੋਬਲਮ ਪੈਣ ਡਈ।
ਲਿਫਟਿੰਗ ਹੈਗੀ ਆ, ਜੇ ਮੈਂ ਫਿਗਰ ਦੇ ਵਿੱਚ ਬੋਲਾਂ ਤੇ ਹੁਣ ਤੱਕ 5500 ਜਿਹੜੀ ਮੀਟ੍ਰਿਕ ਟਨ ਜਿਹੜੀ ਹੈਗੀ ਆ, ਉਹ ਪਨਗ੍ਰੇਨ ਨੇ ਲਿਫਟ ਕਰ ਲਈ ਆ ਤੇ ਜਿਹੜੀ ਦੂਸਰੀ ਹੈਗੀ ਆ ਏਜੰਸੀ ਮਾਰਕਫੈਡ, ਉਹਨਾਂ ਵੱਲੋਂ 830 ਮੀਟ੍ਰਿਕ ਟਨ ਪ੍ਰੋਗਰੈਸਿਵ ਲਿਫਟਿੰਗ ਹੋ ਗਈ ਆ ਤੇ ਜਿਹੜੀ ਪਨਸਪ ਹੈ ਉਹਦੇ ਵੱਲੋਂ 617 ਤੇ ਜਿਹੜੀ ਪ੍ਰਾਈਵੇਟ ਹੈਗੀ ਹੈ ਜੇ 1767 ਮੀਟ੍ਰਿਕ ਟਨ ਟੋਟਲ ਉਹਨਾਂ ਦੀ ਪਰਚੇਜ਼ ਹੋਈ ਹੈ ਤੇ 2382। ਤੇ when we talk in the percentage, ਤੇ ਉਹ ਜਿਹੜੀ ਪਨਗ੍ਰੇਨ ਆ ਉਹਦੇ ਵੱਲੋਂ 47% ਹੁਣ ਤੱਕ ਲਿਫਟਿੰਗ ਹੋ ਗਈ ਆ ਤੇ ਜਿਹੜੀ ਮਾਰਕਫੈਡ ਹੈਗੀ ਆ ਉਹਦੇ ਵੱਲੋਂ 41% ਲਿਫਟਿੰਗ ਹੋ ਗਈ ਆ ਤੇ ਜਿਹੜੀ ਪਨਸਪ ਆ ਉਹਦੇ ਵੱਲੋਂ ਹਜੇ ਤੱਕ 25% ਲਿਫਟਿੰਗ ਹੋ ਗਈ ਆ ਤੇ ਜਿਹੜੀ ਪ੍ਰਾਈਵੇਟ ਪਰਸੈਂਟੇਜ ਹੈਗੀ ਆ ਉਹ 60% ਜਿਹੜੀ ਹੈਗੀ, 86% ਲਿਫਟਿੰਗ ਹੋ ਚੁੱਕੀ ਆ। ਇਹ ਮੇਰੀ ਲਿਫਟਿੰਗ ਦੀ ਪੋਜੀਸ਼ਨ ਆ ਸਾਰੀ। ਤੇ ਜਿੱਥੋਂ ਤੱਕ as a secretary market committee ਮੇਰੀ ਡਿਊਟੀਜ਼ ਬਣਦੀ ਆ, ਉਹ ਤਾਂ ਮਤਲਬ ਕਿ ਸਾਰੀ ਪ੍ਰੋਪਰਲੀ ਨਿਭਾਈ ਜਾ ਰਹੀ ਆ। ਤੇ ਜਿਹੜੀ ਮਤਲਬ ਕਿ ਜਿਸ ਤਰ੍ਹਾਂ ਆਪਣੇ ਮਾਨਯੋਗ ਮੇਰੇ ਸੈਕਟਰੀ ਮੰਡੀ ਬੋਰਡ ਦਾ ਸੀਨੀਅਰ ਆਈ ਆਫੀਸਰ ਹੈ ਰਾਮਵੀਰ ਜੀ, ਉਹਨਾਂ ਵੱਲੋਂ ਜੋ ਸਾਡੇ ਜਿੱਦਾਂ ਐਕਟ, ਰੂਲਸ, ਬਾਈ ਲਾ ਜਾਂ ਸਮੇਂ-ਸਮੇਂ 'ਚ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਾਨੂੰ, ਅਸੀਂ ਗਰਾਊਂਡ ਲੈਵਲ ਤੇ being secretary market committee, executive officer ਹੁੰਦਾ ਮਾਰਕੀਟ ਕਮੇਟੀ ਦਾ, ਉਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ ਹੁੰਦਾ ਤੇ ਉਹ ਮੇਰੇ ਵੱਲੋਂ ਪੂਰੀਆਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ। ਤੇ ਜਿੱਥੋਂ ਤੱਕ ਜਿਹੜੀ ਹੈਗੀ ਆ ਲਿਫਟਿੰਗ ਦਾ, ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦਲਵਿੰਦਰਜੀਤ ਸਿੰਘ ਜੀ ਆਈਏਐਸ, ਉਹਨਾਂ ਦੇ ਵੀ ਪਹਿਲਾਂ ਇੱਕ ਵਾਰੀ ਮੇਰੀ ਮੇਨ ਮੰਡੀ ਦੀ ਵੀਡੀਓ ਵਾਇਰਲ ਹੋਈ ਸੀਗੀ। ਜਦੋਂ ਉਹਨਾਂ ਦੇ ਧਿਆਨ ਵਿੱਚ ਇਹ ਚੀਜ਼ ਆਈ, ਉਹ ਤੁਰੰਤ ਉਹਨਾਂ ਨੇ ਮੇਰੀ ਮੰਡੀ ਵਿਜ਼ਿਟ ਕੀਤੀ, ਸਾਰੇ ਡੀਐਮਸ ਦੀ ਮੀਟਿੰਗ ਕੀਤੀ। ਮੀਟਿੰਗ ਕਰਨ ਤੇ ਉਹਨਾਂ ਨੇ ਸਟ੍ਰਿਕਟਲੀ ਜਿਹੜੇ ਹੈਗੇ ਡੀਐਮਸ ਨੂੰ ਲਿਫਟਿੰਗ ਦੀ ਸਪੀਡ ਅਪ ਕਰਨ ਦੇ ਲਈ ਕਿਹਾ। ਜਦੋਂ ਡੀਸੀ ਸਾਹਿਬ ਨੇ ਇਹ ਗੱਲ ਏਜੰਸੀਜ਼ ਨੂੰ ਕਹੀਆਂ ਸਟ੍ਰਿਕਟਲੀ, ਉਸ ਤੋਂ ਬਾਅਦ ਇਹ 'ਚ ਕੋਈ ਦੋ ਰਾਏ ਨਹੀਂ ਕਿ ਲਿਫਟਿੰਗ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਇੰਪਰੂਵ ਹੋਈ ਆ ਕਿ ਨੀਅਰ ਅਬਾਊਟ ਕਾਫੀ, ਜਿਤਨਾ ਮੈਂ ਦੱਸ ਹੀ ਚੁੱਕੀ ਹਾਂ ਫਿਗਰਸ, ਉਹ ਮਤਲਬ ਕਿ ਐਡਮਿਨਿਸਟ੍ਰੇਸ਼ਨ ਵੀ ਬੜੀ ਮਤਲਬ ਗੰਭੀਰਤਾ ਨਾਲ ਇਹ ਕੰਮ ਕਰ ਰਹੀ ਹੈ। ਬਟ ਈਵਨ ਦੋ ਫਿਰ ਵੀ ਜਿਹੜੀ ਹੈਗੀ ਆ ਥੋੜਾ ਲਿਫਟਿੰਗ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਾਫੀ ਸਪੀਡ ਅਪ ਹੋਈ ਆ, ਬਟ ਸਪੀਡ ਅਪ ਹੋਏਗੀ। ਤੇ ਜਿੰਨੀ ਕਿ ਬਾਰਿਸ਼ ਹੋਈ ਆ ਉਹਦੇ ਮੁਤਾਬਕ ਮੈਂ ਆਪ ਵੀ ਮੰਡੀ 'ਚ ਵਿਜ਼ਿਟ ਕੀਤਾ, ਕੋਈ ਇੰਨਾ ਜ਼ਿਆਦਾ ਨੁਕਸਾਨ ਵਾਲੀ ਸਿਚੁਏਸ਼ਨ ਹੈ ਨਹੀਂ ਹੈ।